ਦੋਸਤੋ, ਸਵਾਗਤ ਹੈ ਤੁਹਾਡਾ ਬਲੌਗ ਟੂ ਦੇ ਵਿੱਚ। ਅੱਜ ਤੁਹਾਨੂੰ ਉਸ ਦਿਨ ਦੱਸਿਆ ਸੀ ਕਿ ਕੁਝ ਕਰ ਰਹੀ ਹਾਂ ਮੈਂ, ਤਾਂ ਉਹ ਕੰਮ ਹੈ ਮੈਂ ਬਣਾ ਰਹੀ ਹਾਂ ਸੇਵੀਆਂ ਬਾਬਾ ਗੁੱਗਾ ਜੀ ਤੇ ਮੱਥਾ ਟੇਕਣ ਵਾਸਤੇ, ਜਿਹਦੇ ਲਈ ਸਭ ਤੋਂ ਪਹਿਲਾਂ ਮੈਂ ਕੱਪੜੇ ਨਾਲ ਆਟੇ ਨੂੰ ਛਾਣ ਲਾਂਗੀ ਤਾਂ ਕਿ ਬਰੀਕ ਬਰੀਕ ਆਟਾ ਜਿਹੜਾ ਪਾਊਡਰ ਵਰਗਾ ਉਹ ਮੈਨੂੰ ਮਿਲ ਜੇ। ਆਟਾ ਪਾ ਲਿਆ ਮੈਂ, ਹੁਣ ਇਸ ਨੂੰ ਚੰਗੀ ਤਰ੍ਹਾਂ ਛਾਣ ਦੇਵਾਂਗੇ। ਦੇਖੋ ਕਿੰਨਾ ਸੋਹਣਾ ਆਟਾ ਬਰੀਕ ਬਰੀਕ ਨੀਚੇ ਨਿਕਲ ਰਿਹਾ ਹੈ। ਅਸੀਂ ਤਾਂ ਬਈ ਬਿਲਕੁਲ ਪਿਓਰ ਪੇਂਡੂ ਹਾਂ, ਸਾਰੇ ਕੰਮ ਜਿੱਦਾਂ ਪਿੰਡਾਂ ਵਿੱਚ ਹੁੰਦੇ ਨੇ ਇੱਦਾਂ ਹੀ ਕਰਦੀ ਹਾਂ ਮੈਂ ਸਾਰੇ ਕੰਮ। ਅਤੇ ਆਟਾ ਛਾਣ ਲਿਆ ਮੈਂ, ਬਿਲਕੁਲ ਬਰੀਕ ਬਰੀਕ ਛਾਣਿਆ, ਦੇਖੋ ਕਿੰਨਾ ਵਧੀਆ ਲੱਗ ਰਿਹਾ। ਅਤੇ ਹੁਣ ਮੈਂ ਇਸ ਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਗੁੰਨ ਲਾਂਗੀ, ਕਿਉਂਕਿ ਆਟਾ ਮੈਨੂੰ ਕਰੜਾ ਜਿਹਾ ਚਾਹੀਦਾ ਹੈ, ਨਹੀਂ ਤਾਂ ਪਤਲੇ ਆਟੇ ਦੀਆਂ ਸੇਵੀਆਂ ਨਹੀਂ ਬਣਨੀਆਂ। ਇਸ ਲਈ ਆਟਾ ਜਿਹੜਾ ਉਹ ਸਖਤ ਚਾਹੀਦਾ। ਹਾਂਜੀ, ਆਪਾਂ ਆਟਾ ਗੁੰਨ ਕੇ ਤਿਆਰ ਕਰ ਲਿਆ। ਦੇਖੋ ਇਹਨੂੰ ਪੋਲੀਥੀਨ ਨਾਲ ਚੰਗੀ ਤਰ੍ਹਾਂ ਢੱਕ ਲਿਆ ਅਤੇ ਹੁਣ ਮੈਂ ਵੱਟ ਰਹੀ ਹਾਂ ਇਹਦੀਆਂ ਸੇਵੀਆਂ। ਸੇਵੀਆਂ ਵੱਟ ਵੱਟ ਕੇ ਅਸੀਂ ਕਰੀਰ ਦੀ ਟਾਹਣੀ ਇਸ ਲਈ ਮੰਗਵਾਈ ਸੀ ਕਿ ਅਸੀਂ ਵੱਟ ਕੇ ਸੇਵੀਆਂ ਉਹਦੇ ਉੱਤੇ ਸੁੱਕਣੀਆਂ ਪਾ ਦਈਏ। ਅਤੇ ਮੇਰੀ ਮੰਮੀ ਕਹਿੰਦੇ ਹੁੰਦੇ ਨੇ ਵੀ ਇਹ ਇੱਕ ਤਰ੍ਹਾਂ ਦਾ ਸ਼ਗਨ ਜਿਹਾ ਹੁੰਦਾ ਵੀ ਇਹਦੇ ਉੱਤੇ ਪਾ ਦਿੰਦੇ ਆ, ਪੁਰਾਣੇ ਟਾਈਮ ਦੇ ਵਿੱਚ ਇਹਦੇ 'ਤੇ ਪਾਉਂਦੇ ਸੀ ਅਤੇ ਹੁਣ ਵੀ ਅਸੀਂ ਇਸ 'ਤੇ ਹੀ ਪਾਉਂਦੇ ਹਾਂ ਕਰੀਰ ਦੀ ਟਾਹਣੀ 'ਤੇ। ਇਸ ਲਈ ਮੰਗਵਾਈ ਸੀ ਮੈਂ ਇਹ ਕਰੀਰ ਦੀ ਟਾਹਣੀ ਤਾਂ ਕਿ ਇਹਦੇ ਉੱਤੇ ਸੇਵੀਆਂ ਵੱਟ ਕੇ ਪਾ ਦਈਏ ਅਤੇ ਸੁੱਕ ਜਾਣ। ਦੇਖੋ ਮੈਂ ਸੇਵੀਆਂ ਵੱਟ ਰਹੀ ਹਾਂ, ਕਿੰਨੀ ਲੰਬੀ ਸੇਵੀ ਆ। ਅਤੇ ਮੇਰੇ ਬੱਚੇ ਉਠਾ ਉਠਾ ਕੇ ਸੁੱਕਣੀਆਂ ਪਾ ਰਹੇ ਸੀ। ਹਾਂਜੀ, ਇੰਨੀਆਂ ਕੁ ਵੱਟ ਲਈਆਂ ਨੇ ਅਸੀਂ ਸੇਵੀਆਂ, ਹਾਲੇ ਹੋਰ ਵੀ ਵੱਟਾਂਗੇ।
ਹਾਂ, ਆ ਜਾ, ਬਾਹਰੇ ਜਾਣਾਗਾ, ਆ ਜਾ।
ਹਾਂਜੀ, ਸੇਵੀਆਂ ਆਪਾਂ ਨੇ ਵੱਟ ਲਈਆਂ ਨੇ ਸਾਰੀਆਂ ਅਤੇ ਤੁਹਾਨੂੰ ਚੁੱਲ੍ਹਾ ਦਿਖਾਉਂਦੇ ਹਾਂ ਕਿੰਨਾ ਸੋਹਣਾ ਲੱਗਦਾ ਹੈ, ਪੋਚਾ ਲਾਇਆ ਸੀ ਜਿਸ 'ਤੇ। ਮੈਂ ਧਰ ਰਹੀ ਹਾਂ ਸਬਜ਼ੀ। ਅਤੇ ਅੱਜ ਜਨਮ ਅਸ਼ਟਮੀ ਆ, ਸਾਰਿਆਂ ਨੂੰ ਜਨਮ ਅਸ਼ਟਮੀ ਦੀਆਂ ਲੱਖ ਲੱਖ ਵਧਾਈਆਂ ਜੀ। ਇਹ ਮੇਰੇ ਮੰਦਿਰ ਦੇ ਵਿੱਚ ਸ਼੍ਰੀ ਕ੍ਰਿਸ਼ਨ ਅਤੇ ਸ਼੍ਰੀ ਰਾਧਾ ਜੀ ਨੇ ਜੋ ਕਿ। ਅਤੇ ਅਸੀਂ ਸਾਰੇ ਜਾਣੇ ਚੱਲ ਪਏ ਹਾਂ ਮੱਥਾ ਟੇਕਣ ਦੇ ਲਈ। ਪਹਿਲਾਂ ਸਾਨੂੰ ਪਿੰਡ ਮੱਥਾ ਟੇਕਣਾ ਪੈਂਦਾ, ਫਿਰ ਉਸ ਤੋਂ ਬਾਅਦ ਅਸੀਂ ਕਿਤੇ ਹੋਰ ਜਾ ਕੇ ਮੱਥਾ ਟੇਕ ਸਕਦੇ ਹਾਂ। ਓਕੇ ਦੋਸਤੋ, ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ, ਧੰਨਵਾਦ ਜੀ।